ਜਿਉ ਬੁਲਾਵਹੁ ਤਿਉ ਨਾਨਕ ਦਾਸ ਬੋਲੈ। ਜਿਉ ਬੁਲਾਵਹੁ ਤਿਉ ਨਾਨਕ ਦਾਸ ਬੋਲੈ। ਪਰਮ ਸਨਮਾਨਯੋਗ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੇ ਪਾਵਨ ਪਵਿੱਤਰ ਚਰਨ ਕਮਲਾਂ ਵਿੱਚ ਸ਼ੋਭਾਇਮਾਨ ਗੁਰੂ ਦਾ ਖਾਸ ਰੂਪ ਗੁਰੂ ਪਿਆਰੀ ਸਾਧ ਸੰਗਤ ਜੀਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਤੁਹਾਨੂੰ ਵੀ ਫਤਿਹ ਬੁਲਾਈ ਜਾ ਰਹੀ ਹੈ, ਕਿਸੇ ਹੋਰ ਨੂੰ ਨਹੀਂ। ਕਿਸੇ ਆਲਮ ਦੇ ਬੜੇ ਪਿਆਰੇ ਬੋਲ ਨੇ, ਉਹ ਸਿੱਖ ਨਹੀਂ ਜੋ ਸਿੱਖ ਨੂੰ ਦੇਖ ਕੇ ਫੁੱਲ ਵਾਂਗ ਨਾ ਖਿੜ ਜਾਵੇ। ਉਹ ਸਿੱਖ ਨਹੀਂ ਜੋ ਸਿੱਖ ਨੂੰ ਦੇਖ ਕੇ ਮੱਥੇ ਤਿਊੜੀਆਂ ਪਾਵੇ। ਉਹ ਸਿੱਖ ਨਹੀਂ ਜੋ ਸਿੱਖ ਨੂੰ ਦੇਖ ਕੇ ਗੱਜ ਕੇ ਫਤਿਹ ਨਾ ਬੁਲਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਮਾਂ ਬੜਾ ਥੋੜ੍ਹਾ ਜਿਹਾ ਹੀ ਹੈ। ਕਥਾ ਦਾ ਇੱਕ ਬਹੁਤ ਵੱਡਾ ਸਬਜੈਕਟ ਹੁੰਦਾ ਹੈ, ਪਰ ਮੈਂ ਸਮੇਂ ਵਿੱਚ ਰਹਿਣ ਦੀ ਪੂਰੀ ਕੋਸ਼ਿਸ਼ ਕਰਦਾ ਵਾਂ। ਬਚਨ ਇੱਕ ਦੋ ਹੀ ਤੁਹਾਡੇ ਨਾਲ ਸਾਂਝੇ ਕਰਨੇ ਨੇ। ਇੱਕ ਬਚਨ ਆਉਂਦੇ ਨੇ, ਬਿਸਰ ਗਈ ਸਭ ਤਾਤ ਪਰਾਈ, ਜਬ ਤੇ ਸਾਧ ਸੰਗਤ ਮੋਹਿ ਪਾਈ। ਨਾ ਕੋ ਬੈਰੀ ਨਾਹੀ ਬੇਗਾਨਾ, ਸਗਲ ਸੰਗ ਹਮਕੋ ਬਨ ਆਈ। ਮੇਰੇ ਹਿਰਦੇ ਚੋਂ ਪਰਾਈ ਈਰਖਾ, ਦਵੈਤ, ਜਲਨ ਖਤਮ ਹੋ ਗਈ ਹੈ। ਇਹ ਬੀਬੀਆਂ ਥੋੜ੍ਹਾ ਚੁੱਪ ਕਰਨਗੇ, ਗੱਲ ਸਮਝ ਵਿੱਚ ਆ ਜਾਏਗੀ। ਇਹ ਮਾਈਆਂ ਦੇ ਚਰਨਾਂ ਵਿੱਚ ਬੇਨਤੀ ਕਰਦਾ ਵਾਂ ਵੀ ਘਰ ਜਾ ਕੇ ਜਿੰਨੀ ਮਰਜ਼ੀ ਗੱਲ ਕਰ ਲਿਓ। ਇਹ ਗੁਰਬਾਣੀ ਦੀ ਕਥਾ ਹੈ, ਗੁਰੂ ਦੀ ਸਟੇਜ ਹੈ ਤੇ ਸਾਡੇ ਕੋਈ ਬੈਠਣ ਦੇ ਨਿਯਮ ਹੁੰਦੇ ਨੇ। ਮੈਂ ਤਕਰੀਬਨ 22 ਕੰਟਰੀਆਂ ਵਿੱਚ ਕਥਾ ਕੀਤੀ, ਪਰ ਰੌਲਾ ਕਿਤੇ ਨਹੀਂ ਸੁਣਿਆ। ਆ ਤੁਹਾਡੇ ਇੱਥੇ ਰੌਲਾ ਸੁਣਦਾ ਹੈ।
ਥੋੜ੍ਹਾ ਚੁੱਪ ਦਾ ਦਾਨ, ਥੋੜ੍ਹਾ ਜਿਹਾ, ਥੋੜ੍ਹਾ ਸਾਨੂੰ ਸੁਣ ਲਓ, ਆਪ ਫੇਰ ਸੁਣਾ ਲਿਓ। ਬਿਸਰ ਗਈ ਸਭ ਤਾਤ ਪਰਾਈ, ਜਬ ਤੇ ਸਾਧ ਸੰਗਤ ਮੋਹਿ ਪਾਈ। ਨਾ ਕੋ ਬੈਰੀ ਨਹੀਂ ਬੇਗਾਨਾ, ਸਗਲ ਸੰਗ ਹਮਕੋ ਬਣ ਆਈ। ਐ ਪਰਿਪੂਰਨ ਮਾਲਕ, ਮੇਰੇ ਹਿਰਦੇ ਚੋਂ ਪਰਾਈ ਈਰਖਾ ਖਤਮ ਹੋ ਗਈ ਹੈ। ਕਿਸ ਤਰ੍ਹਾਂ? ਹੁੰਦੀ ਨਹੀਂ। ਜਦੋਂ ਤੋਂ ਮੈਂ ਤੁਹਾਡੀ ਸੰਗਤ ਕੀਤੀ ਹੈ। ਜੇ ਸੰਗਤ ਵਿੱਚ ਬੈਠ ਕੇ ਵੀ ਈਰਖਾ ਨਾਲ ਅਸੀਂ ਭਰੇ ਹੋਏ ਬੈਠਾਂਗੇ ਨਾ, ਤੇ ਸਾਡਾ ਮਨ ਕਦੀ ਸ਼ਾਂਤੀ ਵਿੱਚ ਨਹੀਂ ਆ ਸਕਦਾ, ਸਾਡੇ ਮਨ ਵਿੱਚ ਚੰਚਲਤਾ ਭਰੀ ਰਹੇਗੀ। ਦਸਮ ਪਾਤਸ਼ਾਹ ਜੀ ਮਹਾਰਾਜ ਦੇ ਧਾਰਮਿਕ ਯੁੱਧ ਹੋਏ। ਆਮ ਤੌਰ ਤੇ ਯੁੱਧ ਹੁੰਦੇ ਨੇ ਜਰ, ਜੋਰੂ ਤੇ ਜ਼ਮੀਨ। ਇਸਤਰੀ ਦੀ ਖਾਤਰ ਜੰਗ ਹੋਣੇ, ਧਨ ਦੌਲਤ ਦੀ ਖਾਤਰ ਜੰਗ ਹੋਣੇ ਤੇ ਜ਼ਮੀਨ ਦੀ ਖਾਤਰ, ਅੱਜ ਵੀ ਹੋ ਰਹੇ ਨੇ। ਪਰ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦੀ ਜੰਗ ਵਿੱਚ ਨਾ ਜਰ ਹੈ, ਨਾ ਜੋਰੂ ਹੈ, ਨਾ ਜ਼ਮੀਨ ਹੈ। ਕਿਹਨਾਂ ਵਾਸਤੇ? ਮਜਲੂਮਾਂ ਵਾਸਤੇ, ਜਿਨ੍ਹਾਂ ਨੂੰ ਲੋਕ ਸ਼ੂਦਰ ਕਰਕੇ ਜਾਣਦੇ ਸਨ, ਉਹਨਾਂ ਵਾਸਤੇ, ਉਹਨਾਂ ਵਾਸਤੇ ਜੰਗ ਹੋਈ। ਸਤਿਗੁਰੂ ਜੀ ਸ਼ਸਤਰ ਵੰਡ ਰਹੇ ਸਨ, ਕਿਸੇ ਨੂੰ ਭਾਲਾ ਦੇ ਰਹੇ ਸਨ, ਕਿਸੇ ਨੂੰ ਨੇਜਾ, ਕਿਸੇ ਨੂੰ ਤਲਵਾਰ, ਕਿਸੇ ਨੂੰ ਖੰਜਰ, ਕਿਸੇ ਨੂੰ ਜਿਹੜਾ ਹੈ ਖੰਡਾ ਬਖਸ਼ ਰਹੇ ਸਨ। ਜੰਗ ਦੇ ਹਥਿਆਰ ਸਨ। ਅਚਾਨਕ ਇੱਕ ਸੰਤ ਜਿਹੜਾ ਹੈ ਨਾ ਸਾਹਮਣੇ ਆਣ ਕੇ ਖਲੋ ਗਿਆ, ਜਿਹਦਾ ਨਾਮ ਹੈ ਭਾਈ ਕਨ੍ਹਈਆ ਜੀ। ਸਤਿਗੁਰੂ ਜੀ ਨੇ ਉਹਨੂੰ ਕੋਈ ਸ਼ਸਤਰ ਨਹੀਂ ਦਿੱਤਾ, ਕੋਈ ਨੇਜਾ ਨਹੀਂ ਦਿੱਤਾ, ਕੋਈ ਢਾਲ ਨਹੀਂ ਦਿੱਤੀ, ਬਲਕਿ ਇੱਕ ਮਸ਼ਕ ਜਿਹੜੀ ਹੈ ਨਾ ਪਾਣੀ ਵਾਲੀ, ਉਹ ਦੇ ਦਿੱਤੀ, ਉਹ ਦੇ ਦਿੱਤੀ। ਕਹਿਣ ਲੱਗੇ, ਲੈ ਭਾਈ, ਤੂੰ ਸਾਰਿਆਂ ਨੂੰ ਜਲ ਪਿਆਉਣਾ ਹੈ। ਤੇ ਸਾਡਾ ਸੁਭਾਅ ਕੀ ਹੈ? ਅਸੀਂ ਆਪ ਕਿਸੇ ਨੂੰ ਪਾਣੀ ਦਾ ਗਲਾਸ ਪਿਆ ਕੇ ਵੀ ਖੁਸ਼ ਨਹੀਂ ਹੁੰਦੇ, ਪਰ ਨਿੰਦਿਆ ਕਰਨ ਲੱਗਿਆਂ ਵੱਡਿਆਂ ਵੱਡਿਆਂ ਦੀ ਕਰ ਦਿੰਦੇ ਹਾਂ। ਆਪ ਨਾ ਦੇਹ ਚੁਰੂ ਭਰ ਪਾਨੀ, ਤਿਹ ਨਿੰਦੇ ਜੇ ਗੰਗਾ ਆਨੀ। ਪਾਣੀ ਦਾ ਗਲਾਸ ਪਿਆ ਕੇ ਵੀ ਖੁਸ਼ ਨਹੀਂ ਹੁੰਦੇ, ਵੱਡਿਆਂ ਵੱਡਿਆਂ ਦੀ ਨਿੰਦਿਆ ਕਰਨੀ ਸ਼ੁਰੂ ਕਰ ਦਿੰਦੇ ਆ। ਖੈਰ, ਵਿਸ਼ਾ ਬਹੁਤਾ ਲੰਬਾ ਨਾ ਹੋਵੇ, ਸਮੇਂ ਦਾ ਵੀ ਤਕਾਜ਼ਾ ਹੈ।
ਭਾਈ ਕਨ੍ਹਈਆ ਜੀ ਸਾਰਿਆਂ ਨੂੰ ਮੈਦਾਨੇ ਜੰਗ ਵਿੱਚ ਜਲ ਛਕਾ ਰਹੇ ਨੇ। ਜਿਹੜਾ ਵੀ ਕੋਈ ਪਾਣੀ ਮੰਗਦਾ ਹੈ, ਹਾਏ ਪਾਣੀ, ਪਾਣੀ ਦਿਓ। ਭਾਈ ਕਨ੍ਹਈਆ ਜੀ ਇਹ ਨਹੀਂ ਦੇਖਦੇ ਇਹ ਸਿੱਖ ਹੈ, ਇਹ ਮੁਸਲਮਾਨ ਹੈ ਜਾਂ ਕੋਈ ਹੋਰ ਹੈ, ਸਾਰਿਆਂ ਦੇ ਪਾਣੀ ਸਾਰਿਆਂ ਨੂੰ ਦੇ ਰਹੇ ਨੇ, ਸਾਰਿਆਂ ਨੂੰ ਪਾਣੀ ਦੇ ਰਹੇ ਨੇ। ਕਿਉਂਕਿ ਪਹਿਲਾਂ ਪਾਣੀ ਜੀਉ ਹੈ ਜਿਤ ਹਰਿਆ ਸਭ ਕੋਇ। ਪਾਣੀ ਦੇ ਨਾਲ ਹੀ ਸਾਰਾ ਜਗਤ ਜਿਹੜਾ ਹੈ ਹਰਿਆ ਭਰਿਆ ਹੈ। ਜਲ ਬਿਨ ਸਾਗ ਕੁਮਲਾਵਤੀ ਉਪਜੇ ਨਾਹੀ ਦਾਮ, ਸਾਢੇ ਤ੍ਰੈ ਮਣ ਦਿਉਹਰੀ ਚੱਲੇ ਪਾਣੀ ਅੰਨ। ਅੰਨ ਪਾਣੀ ਦੇ ਨਾਲ ਇਹ ਜਿਹੜੀ ਹੈ ਸਰੀਰ ਚੱਲਦਾ ਹੈ। ਸਾਰਿਆਂ ਨੂੰ ਜਲ ਛਕਾ ਰਹੇ ਨੇ। ਕਿਸੇ ਨੇ ਆਣ ਕੇ ਚੁਗਲੀ ਕਰ ਦਿੱਤੀ ਕਿ ਭਾਈ ਕਨ੍ਹਈਆ ਜੀ ਜਿਹੜੇ ਨੇ ਨਾ, ਉਹ ਦੁਸ਼ਮਣ ਨੂੰ ਪਾਣੀ ਪਿਲਾ ਰਹੇ ਨੇ, ਦੁਸ਼ਮਣ ਨੂੰ। ਦਿਲਬਰ ਦੀਆਂ ਬੜੀਆਂ ਪਿਆਰੀਆਂ ਪੰਕਤੀਆਂ ਨੇ, ਕਹਿੰਦੇ, ਕੱਚੇ ਕੋਠੇ ਨੂੰ ਜੇਕਰ ਲਿਪੀਏ ਨਾ, ਆਖਰ ਢਹਿੰਦਿਆਂ ਢਹਿੰਦਿਆਂ ਢਹਿ ਜਾਂਦਾ। ਰੁੱਸੇ ਹੋਏ ਨੂੰ ਜੇਕਰ ਮਨਾਈਏ ਨਾ, ਫੱਟ ਪੈਂਦਿਆਂ ਪੈਂਦਿਆਂ ਪੈ ਜਾਂਦਾ। ਚੁਗਲਖੋਰ ਨਾ ਚੁਗਲੀਓਂ ਬਾਹਰ ਰਹਿੰਦਾ, ਗੱਲ ਕਹਿੰਦਿਆਂ ਕਹਿੰਦਿਆਂ ਕਹਿ ਜਾਂਦਾ। ਚੁਗਲਖੋਰ ਉਹ ਜਿਹੜਾ ਨਾ, ਉਹ ਬਾਜ ਨਹੀਂ ਆਉਂਦਾ, ਉਹ ਗੱਲ ਕਹਿੰਦਿਆਂ ਕਹਿੰਦਿਆਂ ਕਹਿ ਹੀ ਜਾਂਦਾ ਹੈ। ਦਸਮ ਪਾਤਸ਼ਾਹ ਜੀ ਨੂੰ ਕਿਸੇ ਨੇ ਚੁਗਲੀ ਕੀਤੀ ਕਿ ਇਹ ਭਾਈ ਕਨ੍ਹਈਆ ਜੀ ਜਿਹੜੇ ਨੇ, ਉਹ ਦੁਸ਼ਮਣ ਨੂੰ ਵੀ ਪਾਣੀ ਪਿਲਾ ਰਹੇ ਨੇ। ਭਾਈ ਕਨ੍ਹਈਆ ਜੀ ਨੂੰ ਪਾਸ ਬੁਲਾਇਆ ਗਿਆ। ਭਾਈ ਕਨ੍ਹਈਆ ਜੀ, ਦੱਸੋ, ਤੁਸੀਂ ਦੁਸ਼ਮਣ ਨੂੰ ਪਾਣੀ ਪਿਲਾ ਰਹੇ ਹੋ? ਨਹੀਂ ਮਹਾਰਾਜ, ਮੈਂ ਕਿਸੇ ਦੁਸ਼ਮਣ ਨੂੰ ਪਾਣੀ ਨਹੀਂ ਪਿਲਾ ਰਿਹਾ, ਮੈਂ ਤਾਂ ਆਪ ਜੀ ਨੂੰ ਹੀ ਜਲ ਛਕਾ ਰਿਹਾ ਹਾਂ, ਆਪ ਜੀ ਨੂੰ ਜਲ ਛਕਾ ਰਿਹਾ। ਮੈਨੂੰ ਤਾਂ ਹੋਰ ਕੋਈ ਚਿਹਰਾ ਨਜ਼ਰ ਨਹੀਂ ਆਉਂਦਾ, ਮੈਨੂੰ ਤਾਂ ਤੁਹਾਡਾ ਹੀ ਚਿਹਰਾ ਨਜ਼ਰ ਆਉਂਦਾ ਹੈ। ਜਿਸ ਤਰ੍ਹਾਂ ਮੈਂ ਕੱਲ੍ਹ ਦਿਹਾੜੇ ਗੱਲ ਕੀਤੀ ਸੀ, ਹਜ਼ਰਤ ਨਿਜ਼ਾਮੁਦੀਨ ਚਿਹਰੇ ਵੱਲ ਨਹੀਂ ਸੀ ਦੇਖਦਾ, ਪੈਰਾਂ ਵੱਲ ਦੇਖਦਾ ਸੀ। ਬਾਦਸ਼ਾਹ ਵੀ ਆ ਜਾਵੇ, ਪੈਰਾਂ ਵੱਲ ਦੇਖਣਾ। ਕਿਸੇ ਨੇ ਪੁੱਛਿਆ ਵੀ ਹਜ਼ਰਤ, ਤੁਸੀਂ ਚਿਹਰੇ ਵੱਲ ਕਿਉਂ ਨਹੀਂ ਦੇਖਦੇ? ਕਹਿੰਦੇ ਆ, ਬੜੇ ਪਿਆਰੇ ਕਿਸੇ ਆਲਮ ਨੇ ਬਚਨ ਲਿਖੇ ਨੇ, "चेहरे को देखता हूं तो जुदा जुदा है।" ਸਾਰਿਆਂ ਦਾ ਚਿਹਰਾ ਇੱਕੋ ਜਿਹਾ ਨਹੀਂ ਪਰਮਾਤਮਾ ਨੇ ਬਣਾਇਆ।
ਸਾਰਿਆਂ ਦਾ ਚਿਹਰਾ ਇੱਕੋ ਜਿਹਾ ਨਹੀਂ। चेहरे को देखता हूं तो जुदा जुदा है, पर जब चरणों को देखता हूं तो खुदा ही खुदा है। ਮੈਂ ਚਰਨਾਂ ਵੱਲ ਵੇਖਦਾ, ਰੱਬ ਹੀ ਰੱਬ ਹੈ। ਮਹਾਰਾਜ, ਕਿਸੇ ਦੁਸ਼ਮਣ ਨੂੰ ਪਾਣੀ ਨਹੀਂ ਪਿਲਾ ਰਿਹਾ, ਮੈਂ ਤਾਂ ਆਪ ਜੀ ਨੂੰ ਜਲ ਛਕਾ ਰਿਹਾ ਵਾਂ। ਭਾਈ ਕਨ੍ਹਈਆ ਜੀ, ਫਿਰ ਸਾਡੇ ਜ਼ਖਮ ਵੀ ਵੇਖ ਲਿਆ ਕਰੋ। ਆਹ ਲਓ ਮਲਮ ਪੱਟੀ, ਆਹ ਲਓ ਮਲਮ ਪੱਟੀ। ਤੇ ਤੁਸੀਂ ਜਿਹੜਾ ਹੈ ਸਾਡੇ ਜ਼ਖਮਾਂ ਦੇ ਉੱਤੇ ਮਲਮ ਪੱਟੀ ਵੀ ਲਾ ਦਿਆ ਕਰੋ। ਗੁਰੂ ਪਿਆਰੋ, ਜਿਸ ਦਿਨ ਸਾਡੀ ਅਵਸਥਾ ਇਹ ਬਣ ਗਈ ਨਾ ਕਿ ਇਹ ਬਗਾਨਾ ਹੈ, ਇਹ ਨੇੜਾ ਹੈ, ਇਹ ਦੂਰ ਹੈ, ਇਹ ਸਾਡਾ ਆਪਣਾ ਨਹੀਂ। ਇੱਕ ਮੈਂ ਬੇਨਤੀ ਕਰ ਦੇਵਾਂ, ਕੁਝ ਗੱਲਾਂ ਹੁੰਦੀਆਂ ਨੇ ਟੇਬਲ ਟਾਕ ਕਰਨ ਵਾਲੀਆਂ, ਧਿਆਨ ਦੇਣਾ। ਇਕੱਠੇ ਬੈਠ ਕੇ ਗੁਰਸਿੱਖ ਮਤਾ ਪਾਸ ਕਰਦੇ ਆਏ ਨੇ ਤੇ ਕਰਦੇ ਰਹਿਣਾ ਚਾਹੀਦਾ ਹੈ। ਕਿਸੇ ਦੀ ਖੇਹ ਨਾ ਉਡਾਇਆ ਕਰੋ। ਸਾਡੀ ਕੌਮ ਵਿੱਚ ਇਹ ਬਦਨਸੀਬੀ ਜੇ, ਮੈਂ ਖੁੱਲ੍ਹ ਕੇ ਗੱਲ ਕਰਾਂਗਾ ਪ੍ਰਚਾਰਕ ਹੋਣ ਦੇ ਨਾਤੇ। ਸਾਡੇ ਆਪਣੀ ਨਿੱਜੀ ਰੰਜਿਸ਼ਾਂ ਹੁੰਦੀਆਂ ਨੇ, ਅਸੀਂ ਨੈੱਟ ਤੇ ਪਾਈ ਜਾਂਦੇ ਹਾਂ ਨਿੱਜੀ ਗੱਲਾਂ, ਆਪਣੀ ਕੌਮ ਦੀਆਂ ਗੱਲਾਂ। ਕੁਝ ਕੌਮ ਦੇ ਸੀਕਰਟ ਹੁੰਦੇ ਨੇ, ਸੀਕਰਟ, ਉਹਨਾਂ ਨੂੰ ਨਾ ਉਭਾਰਨ ਦਾ ਯਤਨ ਕਰੀਏ, ਕੋਸ਼ਿਸ਼ ਕਰੀਏ ਇੱਕ ਦੂਜੇ ਦਾ ਸਨਮਾਨ ਕਰਨਾ। ਜੇ ਅਸੀਂ ਆਪਣਾ ਸਨਮਾਨ ਚਾਹੁੰਦੇ ਆ ਨਾ ਵੀ ਸਾਡਾ ਸਨਮਾਨ ਹੋਵੇ, ਤੇ ਕਿਸੇ ਦਾ ਸਨਮਾਨ ਕਰਨਾ ਸਾਨੂੰ ਆਉਣਾ ਚਾਹੀਦਾ ਹੈ, ਕਿਸੇ ਦੀ ਇੱਜ਼ਤ ਕਰਨੀ ਸਾਨੂੰ ਆਉਣੀ ਚਾਹੀਦੀ ਹੈ। ਕਿਸੇ ਆਪਣੇ ਆਪ ਨੂੰ ਵੱਡੇ ਨਾ ਸਮਝੀਏ। ਵੱਡਾ ਉਹੀ ਇਨਸਾਨ ਹੈ ਜਿਹਨੂੰ ਰੱਬ ਵੱਡਾ ਕਰ ਦਿੰਦਾ ਹੈ, ਪਰਮਾਤਮਾ ਵੱਡਾ ਕਰ ਦਿੰਦਾ। ਆਹ ਲਓ ਮਲਮ ਪੱਟੀ, ਸਾਡੇ ਜ਼ਖਮਾਂ ਤੇ ਮਲਮ ਪੱਟੀ ਵੀ ਲਾ ਦਿਆ ਕਰੋ। ਤੇ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਨੇ ਭਾਈ ਕਨ੍ਹਈਆ ਜੀ ਨੂੰ ਗਲਵੱਕੜੀ ਵਿੱਚ ਲੈ ਲਿਆ, ਬੜਾ ਪਿਆਰ ਦਿੱਤਾ, ਬੜਾ ਸਨਮਾਨ ਦਿੱਤਾ। ਕਹਿਣ ਲੱਗੇ, ਭਾਈ ਕਨ੍ਹਈਆ ਜੀ, ਤੁਸੀਂ ਅਸਲੀ ਸਿੱਖੀ ਨੂੰ ਪਹਿਚਾਣ ਲਿਆ ਹੈ। ਇਹ ਗੱਲ ਕਹਿ ਕੇ ਸਮਾਪਤੀ ਵਾਲੇ ਪਾਸੇ ਜਾਵਾਂ। ਕਦੀ ਸਿੱਖ ਦੀ ਗਵਾਹੀ ਤੇ ਨਾ, ਸਿੱਖ ਦੀ ਗਵਾਹੀ ਤੇ ਕਤਲ ਦਾ ਕੇਸ ਵੀ ਬਰੀ ਹੋ ਜਾਂਦਾ ਸੀ। ਕਿਉਂ? ਕਿ ਸਿੱਖ ਕਦੀ ਝੂਠ ਨਹੀਂ ਬੋਲਦਾ, ਸਿੱਖ ਕਦੀ ਝੂਠ ਕੂੜ ਨਹੀਂ ਬੋਲਦਾ। ਤੇ ਅੱਜ ਅਸੀਂ ਪੈਰ ਪੈਰ ਤੇ ਛੋਟੀਆਂ ਛੋਟੀਆਂ ਗੱਲਾਂ ਤੇ ਕੂੜ ਬੋਲਦੇ ਹਾਂ, ਕੂੜ। ਧਿਆਨ ਦੇਣਾ, ਅਸੀਂ ਸੱਚੇ ਤੇ ਸੁੱਚੇ ਸਿੱਖ ਬਣਨ ਦਾ ਯਤਨ ਕਰੀਏ, ਤਾਂ ਹੀ ਸਾਡੇ ਇਹ ਜੋੜ ਮੇਲੇ ਜਿਹੜੇ ਨੇ ਨਾ, ਸਫਲ ਹੋਣਗੇ।
ਗਲਵੱਕੜੀ ਵਿੱਚ ਲੈ ਲਿਆ। ਭਾਈ ਕਨ੍ਹਈਆ ਜੀ, ਤੁਸੀਂ ਅਸਲੀ ਸਿੱਖੀ ਨੂੰ ਪਹਿਚਾਨ ਲਿਆ ਹੈ। ਬਿਸਰ ਗਈ ਸਭ ਤਾਤ ਪਰਾਈ, ਜਬ ਤੇ ਸਾਧ ਸੰਗਤ ਮੋਹਿ ਪਾਈ। ਨਾ ਕੋ ਬੈਰੀ ਨਾਹੀ ਬੇਗਾਨਾ, ਸਗਲ ਸੰਗ ਹਮਕੋ ਬਣ ਆਈ। ਸਾਡਾ ਸਾਰਿਆਂ ਦੇ ਨਾਲ ਪਿਆਰ ਬਣੇ। ਜਦੋਂ ਅਸੀਂ ਕਹਿੰਦੇ ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ, ਤੇ ਫਿਰ ਸਰਬੱਤ ਦਾ ਭਲਾ ਵੀ ਮੰਗ ਲਿਆ ਕਰੀਏ। ਮੀਰ ਮੰਨੂ ਦੀ ਕੈਦ ਅੰਦਰ ਬੀਬੀਆਂ ਨੇ ਆਪਣੇ ਬੱਚਿਆਂ ਦੇ ਟੋਟੇ ਕਰਵਾ ਕੇ ਗਲ ਵਿੱਚ ਹਾਰ ਪਵਾਏ ਔਰ ਖੰਨੀ ਖੰਨੀ ਰੋਟੀ ਤੇ ਗੁਜ਼ਾਰਾ ਕੀਤਾ। ਇਹ ਅਰਦਾਸ ਸ਼ਾਮ ਨੂੰ ਨਹੀਂ ਕੀਤੀ, ਰਹਿਰਾਸ ਸਾਹਿਬ ਜੀ ਦਾ ਪਾਠ ਹੋਇਆ ਤੇ ਇਹ ਅਰਦਾਸ ਨਹੀਂ ਕੀਤੀ ਕਿ ਮੀਰ ਮੰਨੂ ਤੇਰਾ ਬੇੜਾ ਗਰਕ ਹੋ ਜਾਵੇ। ਉਸ ਸਮੇਂ ਬੀਬੀਆਂ ਨੇ ਰਹਿਰਾਸ ਸਾਹਿਬ ਜੀ ਦਾ ਪਾਠ ਕਰਕੇ ਇੱਕੋ ਹੀ ਅਰਦਾਸ ਕੀਤੀ ਸੀ, ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ ਮੰਗਿਆ ਕਰੀਏ। ਇਹ ਸਰਬੱਤ ਦਾ ਭਲਾ ਮੰਗਣ ਵਾਲੀ ਕੌਮ ਹੈ। ਮਨਾਂ ਦੇ ਵਿੱਚੋਂ ਈਰਖਾ ਦਵੈਤ ਕੱਢ ਦਈਏ। ਗੁਰਦੇਵ ਪਿਤਾ ਜੀ ਕਿਰਪਾ ਕਰਨ। ਤਕਰੀਬਨ 11 ਕੁ ਸਾਲ ਹੋ ਗਏ ਨੇ ਮੈਨੂੰ ਆਉਂਦਿਆਂ ਹੋਇਆਂ। ਸੋ ਮੇਰੀ ਇੱਕ ਸ਼ਰਧਾ ਹੀ ਹੈ, ਭਾਵਨਾ ਹੀ ਹੈ। ਇਹ ਵੀ ਮੈਨੂੰ ਪਤਾ ਹੈ ਵੀ ਤੁਸੀਂ ਕਥਾ ਨੂੰ ਸ਼ਾਇਦ ਘੱਟ ਪਸੰਦ ਕਰਦੇ ਹੋ। ਢਾਡੀ ਵਾਰਾਂ, ਕਵੀਸ਼ਰ, ਉੱਚੀ ਆਵਾਜ਼ ਹੋਵੇ, ਕੰਨ ਪਾਟਣ, ਅਸੀਂ ਬੜੀ ਆਵਾਜ਼ ਹੈ, ਬੜੀ ਆਵਾਜ਼ ਹੈ, ਪਰ ਸਭ ਤੇ ਉੱਤਮ ਹਰ ਕੀ ਕਥਾ। ਜਿੰਨਾ ਚਿਰ ਤੱਕ ਅਸੀਂ ਕਥਾ ਨਹੀਂ ਸਰਵਣ ਕਰਦੇ, ਸਾਨੂੰ ਗੁਰੂ ਗ੍ਰੰਥ ਸਾਹਿਬ ਜੀ ਦੇ ਸ਼ਬਦ ਦੀ ਕਦੀ ਵੀ ਸਮਝ ਨਹੀਂ ਆ ਸਕਦੀ। ਅਸੀਂ ਸਮਝ ਲੈਣੀ ਹੈ ਤੇ ਵੱਧ ਤੋਂ ਵੱਧ ਕਥਾ ਸਰਵਣ ਕਰਿਆ ਕਰੀਏ। ਸੋ ਇੱਥੋਂ ਦੇ ਪ੍ਰਬੰਧਕ ਵੀਰ ਸਰਦਾਰ ਗੁਰਨਾਮ ਸਿੰਘ ਜੀ, ਸਰਪੰਚ ਸਾਹਿਬ ਸਟੇਜ ਸੇਵਾ ਦੀ ਸੇਵਾ ਨਿਭਾ ਰਹੇ ਨੇ, ਸਰਦਾਰ ਪ੍ਰਗਟ ਸਿੰਘ ਜੀ, ਸਾਡੇ ਭਰਾਤਾ ਭਾਈ ਕਾਬਲ ਸਿੰਘ ਜੀ, ਨਿਸ਼ਾਨ ਸਿੰਘ ਜੀ, ਬਾਜ ਸਿੰਘ ਜੀ, ਸਾਰੇ ਪਿਆਰੇ ਸੱਜਣ ਬੜਾ ਪਿਆਰ ਬਖਸ਼ਿਸ਼ ਕਰਦੇ ਨੇ। ਮੈਂ ਜਦੋਂ ਵੀ ਫੋਨ ਕਰਦਾ ਵਾਂ, ਭਾਵੇਂ ਮੈਂ 10 ਤਰੀਕ ਨੂੰ ਇੰਗਲੈਂਡ ਤੋਂ ਆਇਆ ਜੀ, 10 ਤਰੀਕ ਨੂੰ ਉਤਰਿਆ ਸੀ, ਕਹਿੰਦੇ ਤੁਹਾਨੂੰ ਫੋਨ ਕਰਨ ਦੀ ਲੋੜ ਨਹੀਂ ਹੈ। ਮੈਂ ਉੱਦਾਂ ਦਾ ਪ੍ਰੋਗਰਾਮ ਫਿਰ ਬਣਾ ਲੈਂਦਾ ਵਾਂ, ਕੋਈ ਹੋਰ ਪ੍ਰੋਗਰਾਮ ਨਾ ਹੋਵੇ। ਸੋ ਇਹਨਾਂ ਸਾਰੇ ਪ੍ਰਬੰਧਕ ਵੀਰਾਂ ਦਾ ਮੈਂ ਤਹਿ ਦਿਲੋਂ ਧੰਨਵਾਦੀ ਹਾਂ, ਜੋ ਨਿਮਾਣੇ ਜਿਹੇ ਦਾਸ ਨੂੰ ਬੜਾ ਮਾਣ ਬਖਸ਼ਿਸ਼ ਕਰਦੇ ਨੇ। ਮਹਾਰਾਜ ਕਿਰਪਾ ਕਰਨ, ਇਹਨਾਂ ਦੇ ਸਿਰ ਤੇ ਵੀ ਮਿਹਰ ਭਰਿਆ ਹੱਥ ਰੱਖਣ। ਗੁਰੂ ਗ੍ਰੰਥ ਸਾਹਿਬ ਜੀ, ਧੰਨ ਗੁਰੂ ਨਾਨਕ ਪਾਤਸ਼ਾਹ ਜੀ ਤੁਹਾਡੀਆਂ ਵੀ ਬਖਸ਼ਿਸ਼ਾਂ ਨਾਲ ਝੋਲੀਆਂ ਭਰਨ। ਬਾਬਾ ਸਾਹਿਬ ਸਿੰਘ ਜੀ ਸ਼ਹੀਦ, ਜਿਨ੍ਹਾਂ ਦੇ ਇਸ ਸਥਾਨ ਤੇ ਆਪ ਦਰਸ਼ਨ ਦੀਦਾਰੇ ਕਰਦੇ ਹੋ, ਤੁਹਾਡੀਆਂ ਮਨ ਦੀਆਂ ਕਾਮਨਾ ਪੂਰਨ ਹੋਣ। ਫਿਲਹਾਲ ਇਤਨੇ ਕੁ ਬਚਨ ਪ੍ਰਵਾਨ ਕਰਨੇ, ਹੋਈਆਂ ਭੁੱਲਾਂ ਦੀ ਖਿਮਾ। ਸਭ ਦਾ ਧੰਨਵਾਦ, ਗੁਰੂ ਗ੍ਰੰਥ ਸਾਹਿਬ ਜੀ ਦਾ ਸ਼ੁਕਰਾਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਸਨ ਜੀ ਗਿਆਨੀ ਤਰਲੋਕ ਸਿੰਘ ਜੀ ਯੂਕੇ, ਜਿਨ੍ਹਾਂ ਨੇ ਨਿਸ਼ਕਾਮ ਸੇਵਾ ਜਿਹੜੀ ਹੈ ਨਾ 12 ਤਰੀਕ ਤੋਂ ਲੈ ਕੇ ਹਰ ਸਾਲ ਤਰ੍ਹਾਂ, ਜਿਵੇਂ ਆਪ ਜੀ ਨੂੰ ਉਹਨਾਂ ਨੇ ਦੱਸਿਆ ਕਿ 11 ਸਾਲ ਹੋ ਗਏ ਆ, ਕੋਈ ਮਾਇਆ ਨਹੀਂ, ਸਿਰਫ ਸ਼ਰਧਾ ਬਣੀ ਹੋਈ ਹੈ। ਸ਼ਰਧਾ ਦੇ ਮੁਤਾਬਕ ਹਰ ਸਾਲ ਦੀ ਤਰ੍ਹਾਂ ਜਿੰਨੇ ਦਿਨ ਵੀ ਸ਼ਾਮ ਦੇ ਸਮੇਂ, ਸਵੇਰ ਦੇ ਸਮੇਂ ਇਹ ਆਪ ਜੀ ਨੂੰ ਕਥਾ ਵਿਚਾਰ ਯੂਕੇ ਤੋਂ ਆਣ ਕੇ, ਇੰਗਲੈਂਡ ਤੋਂ ਆਣ ਕੇ ਜਿਹੜੀ ਆ ਨਾ, ਇਹ ਆਪ ਜੀ ਨੂੰ ਕਥਾ ਜਿਹੜੀ ਆ ਵਿਚਾਰ ਉਹ ਰੱਖਦੇ ਆਪ ਜੀ ਦੇ ਨਾਲ। ਮੈਂ ਬੇਨਤੀ ਕਰਾਂ ਸੰਗਤ ਨੂੰ, ਸੰਗਤ ਜੀਓ, ਵਾਰ-ਵਾਰ ਬੇਨਤੀ ਆਪਾਂ ਨਹੀਂ ਕਰਨੀ ਕਿਉਂਕਿ ਸਮੇਂ ਦੀ ਕਦਰ ਕਰਨੀ ਹੈ। ਤਾਰਾਂ ਤੋਂ ਪਾਰ ਮੋਬਾਈਲ, ਬਟੂਆ, ਪਰਸ ਵਗੈਰਾ ਲੈ ਕੇ ਨਾ ਜਾਓ, ਕਿਉਂਕਿ ਆਪਾਂ ਜਮ੍ਹਾਂ ਕਰ ਰਹੇ ਆ ਸਿੰਘ, ਉੱਥੇ ਕਰਾਓ, ਉਹ ਜਾਣ ਨਹੀਂ ਦਿੰਦੇ, ਵਾਪਸ ਮੁੜ ਕੇ ਆਉਂਦੇ ਜੇ ਟਾਈਮ ਖਰਾਬ ਹੁੰਦਾ ਹੈ, ਜ਼ਿਆਦੀ ਭੀੜ ਹੋ ਜਾਂਦੀ ਹੈ, ਨਾਲੇ ਆਪ ਜੀ ਦੀ ਮਾਇਆ, ਮੋਬਾਈਲ ਵਗੈਰਾ ਕਿਤੇ ਗੁਆਚ ਨਾ ਜਾਵੇ। ਦੂਸਰੀ ਬੇਨਤੀ ਮੇਰੀ ਟੈਂਟ ਵਾਲੇ ਵੀਰ ਨੂੰ ਆ, ਪੁਲਿਸ ਵਾਸਤੇ ਪਿਛਲੇ ਦਿਨਾਂ ਬਹੁਤ ਜ਼ਿਆਦਾ ਰਸ਼ ਹੈ। ਇੱਕ ਮੇਰਾ ਵੀਰ ਸੜਕ ਦੇ ਵਿੱਚ ਚਾਨਣੀ ਜਿਹੜੀ ਆ ਨਾ, ਉਹ ਐਦੋਂ 5-6